ਚਲਾ ਦੇ। ਸਤਿ ਸ੍ਰੀ ਅਕਾਲ ਦੋਸਤੋ, ਪਿੰਡ ਸ਼ਾਇਲੀ ਸੋਨੀ ਕਲੈਕਸ਼ਨ ਦੀ ਹੱਟੀ ਤੇ ਖੜਿਆਂਗੇ। ਆਹ ਦਸਤਾਰਾਂ ਨੇ ਤਿੰਨ ਸਾਢੇ ਤਿੰਨ ਸੌ ਕਲਰ ਹੈ ਬਾਈ ਲਵੇ ਬਿਮਲ ਦੀਆਂ। ਬਿਮਲ ਕੰਪਨੀ ਦੀ ਦਸਤਾਰ, ਰੇਟ ਸੁਣ ਕੇ ਹੈਰਾਨ ਰਹਿ ਜਾਓਗੇ, ਇੱਕ ਘੱਟ ਚਾਲੀ ਰੁਪਏ, ਉਨਤਾਲੀ ਰੁਪਏ ਮੀਟਰ ਪੱਗ। ਆਹ ਦਸਤਾਰਾਂ ਦਾ ਤਿੰਨ ਸੌ ਕਲਰ ਹੈ, ਆਹ ਦੇਖ ਸਕਦੇ ਹੋ ਤਸਵੀਰਾਂ ਵੀ ਦਿਖਾਓ ਅੱਗੇ। ਤੇ ਇਸ ਤਰ੍ਹਾਂ ਦੇ ਨਾਲ ਇੱਕ ਘੱਟ ਚਾਲੀ ਰੁਪਏ ਬਿਮਲ ਕੰਪਨੀ ਦਾ।
ਇੱਕ ਆਹ ਆਈਟਮ ਜੀ ਰਾਜਾ ਰਾਣੀ ਦਾ ਸਭ ਤੋਂ ਜ਼ਿਆਦਾ ਸੂਟ ਸੇਲ ਹੋ ਰਿਹਾ ਜੀ। ਇਹ ਇਦੋਂ ਪਹਿਲਾਂ ਵੀ ਸਾਡੇ ਲਵੇ ਦੋ ਤਿੰਨ ਵਾਰੀ ਡਿਜ਼ਾਈਨ ਆ ਕੇ ਖਤਮ ਹੋ ਗਿਆ ਜੀ। ਇਹ ਪਿਓਰ ਦੀ ਇਹਦੀ ਸਲਵਾਰ ਹੈ ਜੀ, ਬਨਾਰਸੀ ਦੁਪੱਟਾ ਜੀ। ਸਭ ਤੋਂ ਜ਼ਿਆਦਾ ਅੱਜ ਆਈਟਮ ਸੁਪਰ ਹਿੱਟ ਪਾਸ ਹੋਈ ਹੈ ਜੀ। ਇਹ ਰਾਜਾ ਰਾਣੀ ਨਾਮ ਹੈ ਜੀ ਕੱਪੜੇ ਦਾ ਇਹਦਾ।
ਬਾਕੀ ਹੋਰ ਤੁਸੀਂ ਪੂਰੀ ਵੀਡੀਓ ਦੇਖਿਓ। ਤੇ ਆਹ ਡੱਬੇ ਦਿੰਦੇ ਨੇ ਜਿਹੜੇ ਤੁਹਾਨੂੰ, ਇਹਨਾਂ ਦੇ ਵਿੱਚ ਸਿਰਫ ਪਚਾਸੀ ਰੁਪਈਆਂ ਦੀ ਪੈਂਟ ਸ਼ਰਟ ਹੋਲਸੇਲ ਦੇ ਉੱਤੇ ਸੋਨੀ ਕਲੈਕਸ਼ਨ ਪਿੰਡ ਸ਼ਾਇਲੀ।
ਬਰਬਰੀ ਕੱਪੜਾ ਆ ਰਿਹਾ ਜੀ ਇਹ, ਪੂਰੇ ਐਨ ਫੁੱਲ ਹੈਵੀ ਜਰੀ ਦੇ ਵਰਕ ਨੇ ਜੀ ਸਾਰੇ ਹੋਏ ਹੋਏ। ਦੁਪੱਟਾ ਵੀ ਇਹਦਾ ਬਰਬਰੀ ਦੀ ਲੱਗਿਆ ਹੋਇਆ ਜੀ, ਪੂਰੇ ਐਨ ਫੁੱਲ ਹੈਵੀ ਜਾਲ ਨੇ ਜੀ। ਰੰਗ ਹੈਗੇ ਨੇ ਜੀ ਚਾਰ, ਵਰਕ ਦਾ ਕੰਮ ਹੈ ਜੀ ਸਾਰਾ ਹੈਂਡ ਹੋਇਆ ਹੋਇਆ ਜੀ ਪੀਸ ਤੇ, ਸੇਮ ਫੋਟੋ ਵਾਲੇ ਪੀਸ ਤਿਆਰ ਨੇ ਜੀ। ਪਿਓਰ ਬਰਬਰੀ ਦੇ ਬੁਟੀਕ ਸੂਟਾਂ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਡਬਲ ਡਾਈ ਦੇ ਪੀਸ ਨੇ ਜੀ ਸਾਰੇ। ਇਹ ਪਿਓਰ ਦੀ ਹੈਗੀ ਜੀ ਇਹਦੀ ਬਾਟਮ ਜੀ, ਬਾਟਮ ਤੇ ਵੀ ਵਰਕ ਹੈ ਜੀ। ਦੁਪੱਟਾ ਵੀ ਪੂਰਾ ਜਾਲ ਦੁਪੱਟਾ ਬਣਿਆ ਹੋਇਆ ਜੀ।
ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਨੂੰ ਪਤਾ ਹੀ ਹੈ ਸੋਨੀ ਹੋਲਸੇਲਰ ਜੋ ਕਿ ਕੱਪੜੇ ਸਸਤੇ ਤੋਂ ਸਸਤਾ ਕੱਪੜਾ ਜੋ ਲੈ ਕੇ ਆਉਂਦਾ ਹੈ। ਮੇਨ ਬਾਜ਼ਾਰ ਦੇਖ ਸਕਦੇ ਹੋ, ਮੇਲੇ ਵਾਲਾ ਦਰਵਾਜ਼ਾ ਸਾਹਮਣੇ ਹੈ, ਇਧਰਲੀ ਸਾਈਡ ਮੇਲੇ ਵਾਲਾ ਦਰਵਾਜ਼ਾ ਹੈ। ਸਭ ਤੋਂ ਸਸਤਾ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ। ਤੇ ਇਸ ਤਰ੍ਹਾਂ ਯਾਨੀ ਕਿ ਇੱਕ ਵੱਡਾ ਸ਼ੋਰੂਮ ਪਿੰਡ ਸ਼ਾਇਲੀ ਦੇ ਆਲੇ ਦੁਆਲੇ, ਮੈਨੂੰ ਲੱਗਦਾ ਵੀ ਵੀਹ ਪਿੰਡਾਂ ਨੂੰ ਇੱਕ ਵੱਡੀ ਯਾਨੀ ਕਿ ਵੀ ਸਹੂਲਤ ਦਿੱਤੀ ਹੈ ਸਸਤੇ ਕੱਪੜੇ ਦੀ। ਅੱਗੇ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਜਾਣਾ ਪੈਂਦਾ ਸੀ, ਪੰਜਾਹ ਪੰਜਾਹ ਪਟਿਆਲੇ ਤੱਕ। ਹੁਣ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਇੱਥੇ ਹੀ ਪਿੰਡ ਸ਼ਾਇਲੀ 'ਚ ਮਿਲੂਗਾ ਕੱਪੜਾ। ਗੱਲਬਾਤ ਕਰਦੇ ਹਾਂ ਸੋਨੀ ਕਲੈਕਸ਼ਨ ਨਾਲ।
ਕਾਟਨ ਸਿਮਰ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਧਾਗਾ ਵਰਕ ਦੇ ਨਾਲ ਇਹਦੇ ਕੰਮ ਹੈ ਜੀ ਸੂਟ ਦੇ, ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਡਿਜ਼ਾਈਨ ਕਢਾਈਆਂ ਦੇ ਬਹੁਤ ਆਏ ਹੋਏ ਨੇ ਜੀ। ਰੇਂਜ ਹੈਗੀ ਹੈ ਜੀ ਚਾਰ ਸੌ ਪੱਚੀ ਰੁਪਏ ਜੀ।
ਅੱਛਾ, ਕਲਰ ਬਹੁਤ ਨੇ ਹੈ।
ਹਾਂਜੀ, ਡਿਜ਼ਾਈਨ ਕਲਰ ਬਹੁਤ ਨੇ ਚ ਆਏ ਹੋਏ ਜੀ। ਚਾਰ ਸੌ ਪੱਚੀ ਰੁਪਏ ਰੇਟ ਹੈ ਜੀ ਇਹਦਾ।
ਚਾਰ ਸੌ ਪੱਚੀ ਰੁਪਏ ਬਾਈ ਲੈ ਕੇ ਆਏ ਤਿਉਹਾਰਾਂ ਤੇ ਤੋਹਫਾ, ਵਿਆਹ ਸ਼ਾਦੀਆਂ ਵੀ ਤਿਉਹਾਰਾਂ ਲਈ।
ਹਾਂਜੀ,
ਚਾਰ ਸੌ ਪੱਚੀ ਦਾ ਆਉਂਦਾ ਹੀ ਕੀ ਅੱਜ ਕੱਲ੍ਹ।
ਆਈਟਮਾਂ ਆ ਰਹੀਆਂ ਨੇ ਜੀ ਫੁੱਲ ਹੈਵੀ ਪੀਸਾਂ ਦੇ ਵਿੱਚ ਜੀ। ਦੁਪੱਟੇ ਵੀ ਫੁੱਲ ਹੈਵੀ ਨੇ ਜੀ ਇਹਦੇ। ਰੇਂਜ ਹੈਗੀ ਹੈ ਜੀ ਚਾਰ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਕੁੱਲ। ਫੁੱਲ ਹੈਵੀ ਦੁਪੱਟੇ ਨੇ ਜੀ, ਸਿਮਰ ਦੀ ਨਾਲ ਦੁਪੱਟਾ ਲੱਗਿਆ ਹੋਇਆ ਜੀ। ਚਾਰ ਚਾਰ ਕਲਰ ਨੇ ਜੀ ਇਹਨਾਂ 'ਚ। ਆਮ ਮਾਰਕੀਟ ਦੇ ਵਿੱਚ ਇਹੀ ਸੌ ਰੁਪਏ ਤੱਕ ਸੇਲ ਹੋ ਰਿਹਾ ਜੀ। ਸੂਟ ਦੇਣਾ ਜੀ ਕੁੱਲ ਚਾਰ ਸੌ ਪੰਜਾਹ ਰੁਪਏ ਦਾ ਜੀ।
ਨੈਚੁਰਲ ਕਰੇਪ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਨੈਚੁਰਲ ਕਰੇਪ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਪ੍ਰੋਪਰ ਸਾਰੇ ਪੀਸ ਤੇ ਹੈਂਡ ਦਾ ਕੰਮ ਹੈ ਜੀ। ਦੁਪੱਟਾ ਹੈਗਾ ਜੀ ਨਾਲ ਚਨੂਨ ਦਾ ਜੀ। ਰੰਗ ਹੈਗੇ ਨੇ ਜੀ ਚਾਰ ਚਾਰ। ਰੇਂਜ ਹੈਗੀ ਹੈ ਜੀ ਚਾਰ ਸੌ ਨੱਬੇ ਰੁਪਏ ਦਾ ਸੂਟ ਹੈ ਜੀ ਕੁੱਲ। ਸਟਾਕ ਬਹੁਤ ਹੈ ਇਹ 'ਚ ਜੀ, ਸੌ ਦੋ ਸੌ ਜਿੰਨਾ ਵੀ ਸੂਟ ਕਿਸੇ ਨੇ ਲੈਣਾ ਹੈਗਾ, ਤੁਸੀਂ ਦੁਕਾਨ ਤੇ ਆ ਸਕਦੇ ਹੋ ਜੀ।
ਤੇ ਫੋਨ ਨੰਬਰ ਕਿੰਨਾ ਹੈ?
ਫੋਨ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਇੱਕੀ ਤਿਹੱਤਰ ਦੋ ਸੌ ਉਣੰਜਾ ਜੀ। ਬੁੱਢੀ ਵਰਕ ਦੀ ਆਈਟਮ ਆ ਰਹੀਆਂ ਨੇ ਜੀ। ਪ੍ਰਿੰਟ ਦੇ ਉੱਪਰ ਕਢਾਈ ਹੈ ਜੀ। ਦੁਪੱਟਾ ਹੈਗਾ ਜੀ ਨਾਲ ਮਸਲੀਨ ਦਾ ਜੀ। ਰੰਗ ਹੈਗੇ ਨੇ ਜੀ ਚਾਰ ਸੂਟ ਦੇ ਵਿੱਚ। ਰੇਂਜ ਹੈਗੀ ਹੈ ਜੀ ਤਿੰਨ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਕੁੱਲ। ਡਿਜ਼ਾਈਨ ਇਹ 'ਚ ਬਹੁਤ ਨੇ ਜੀ, ਅਲੱਗ-ਅਲੱਗ ਪ੍ਰਿੰਟ ਦੇ, ਕਢਾਈਆਂ ਦੇ ਡਿਜ਼ਾਈਨ ਅਲੱਗ-ਅਲੱਗ ਆਏ ਹੋਏ ਨੇ ਜੀ। ਰੇਂਜ ਤਿੰਨ ਸੌ ਪੰਜਾਹ ਰੁਪਏ ਜੀ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਪੰਜ ਸਾਢੇ ਪੰਜ ਸੌ ਰੁਪਏ ਤੋਂ ਘੱਟ ਨਹੀਂ ਮਿਲਦਾ ਹੈਗਾ ਜੀ। ਡੀ ਜਾਮ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਧਾਗੇ ਵਰਕ ਦਾ ਕੰਮ ਹੈ ਜੀ। ਦੁਪੱਟਾ ਹੈਗਾ ਜੀ ਨਾਲ ਮਸਲੀਨ ਦਾ ਜੀ। ਚਾਰ ਚਾਰ ਰੰਗ ਨੇ ਜੀ ਇਹ ਸੈੱਟ ਦੇ ਵਿੱਚ ਆਏ ਹੋਏ ਜੀ। ਰੇਂਜ ਹੈਗੀ ਹੈ ਜੀ ਚਾਰ ਸੌ ਪਚੱਤਰ ਰੁਪਏ ਦਾ ਸੂਟ ਹੈ ਜੀ ਕੁੱਲ। ਡੀ ਜਾਮ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਧਾਗੇ ਵਰਕ ਦਾ ਕੰਮ ਹੈ ਜੀ ਸਾਰਾ। ਦੁਪੱਟਾ ਹੈਗਾ ਜੀ ਨਾਲ ਮਸਲੀਨ ਦਾ ਜੀ। ਰੰਗ ਹੈਗੇ ਨੇ ਜੀ ਚਾਰ ਕਲਰ ਨੇ ਜੀ ਸੂਟ ਦੇ ਵਿੱਚ ਆਏ ਹੋਏ ਨੇ ਚ। ਰੇਟ ਹੈਗੇ ਜੀ ਚਾਰ ਸੌ ਪਚੱਤਰ ਰੁਪਏ ਦਾ ਸੂਟ ਹੈ ਜੀ ਕੁੱਲ। ਡਿਜ਼ਾਈਨ ਕਢਾਈਆਂ ਦੇ ਅਲੱਗ-ਅਲੱਗ ਨੇ ਜੀ, ਚਾਰ ਪੰਜ ਡਿਜ਼ਾਈਨ ਆਏ ਹੋਏ ਨੇ ਜੀ। ਚਾਰ ਸੌ ਪਚੱਤਰ ਰੁਪਏ ਜੀ, ਡੀ ਜਾਮ ਕੱਪੜਾ ਜੀ। ਚਾਕਲੇਟ ਤੇ ਜੀ ਪੈਚ ਵਰਕ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਆ ਸਾਰੇ ਤੇ ਪੈਚ ਦਾ ਕੰਮ ਹੋਇਆ ਹੋਇਆ ਜੀ। ਦੁਪੱਟਾ ਹੈਗਾ ਜੀ ਨਾਲ ਮਸਲੀਨ ਦਾ ਜੀ। ਚਾਰ ਕਲਰ ਨੇ ਜੀ ਸੂਟ ਦੇ ਵਿੱਚ। ਰੇਂਜ ਹੈਗੀ ਹੈ ਜੀ ਸਾਢੇ ਪੰਜ ਸੌ ਰੁਪਏ ਦੇ ਰੇਟ ਹੈ ਜੀ ਇਹਦਾ, ਪੰਜ ਸੌ ਪੰਜਾਹ ਰੁਪਏ ਜੀ। ਚਾਰ ਤੋਂ ਪੰਜ ਡਿਜ਼ਾਈਨ ਆਏ ਹੋਏ ਨੇ ਜੀ ਕਢਾਈਆਂ ਦੇ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਅੱਠ ਸੌ ਸਾਢੇ ਅੱਠ ਸੌ ਰੁਪਏ ਸੇਲ ਹੋ ਰਿਹਾ ਜੀ। ਸੂਟ ਦਾ ਦੇਣਾ ਜੀ ਕੁੱਲ ਪੰਜ ਸੌ ਪੰਜਾਹ ਰੁਪਏ ਦਾ ਜੀ। ਪੰਜ ਸੌ ਪੰਜਾਹ ਰੁਪਏ ਰੇਟ ਹੈ ਜੀ ਕੁੱਲ। ਆਉਣਾ ਕਿੱਥੇ ਹੈ ਜੀ? ਸੋਨੀ ਕਲੈਕਸ਼ਨ ਛਾਜਲੀ, ਗੁਰਤੇਜ ਦੀ ਹੱਟੀ ਜੀ। ਮੇਲੇ ਵਾਲਾ ਬਾਜ਼ਾਰ ਹੈ ਜੀ ਆਪਣਾ, ਹਰਫੂਲ ਡਾਕਟਰ ਦੇ ਬਿਲਕੁਲ ਕੋਲ ਜੀ। ਆਪਣੀ ਸਾਰਾ ਪੈਚ ਲਾ ਕੇ ਕਢਾਈਆਂ ਹੋਈਆਂ ਹੋਈਆਂ ਨੇ ਜੀ। ਸਾਢੇ ਪੰਜ ਸੌ ਰੁਪਏ ਰੇਟ ਹੈ ਜੀ ਕੁੱਲ।
ਗਲਾਸ ਸਿਮਰ ਕੱਪੜਾ ਆ ਰਿਹਾ ਜੀ ਇਹ, ਫੁੱਲ ਹੈਵੀ ਪੀਸ ਨੇ ਜੀ। ਦੁਪੱਟਾ ਵੀ ਨਾਲ ਇਹਦਾ ਗਲਾਸ ਸਿਮਰ ਦੀ ਲੱਗਿਆ ਹੋਇਆ ਜੀ, ਪੂਰੇ ਜਾਲ ਦੁਪੱਟੇ ਨੇ ਜੀ। ਕਲਰ ਹੈਗੇ ਨੇ ਜੀ ਇਹ ਚ ਅੱਠ ਜੀ। ਡਿਜ਼ਾਈਨ ਕਢਾਈਆਂ ਦੇ ਅਲੱਗ-ਅਲੱਗ ਨੇ ਜੀ। ਰੇਂਜ ਹੈਗੀ ਹੈ ਜੀ ਪੰਜ ਸੌ ਨੱਬੇ ਰੁਪਏ ਦਾ ਸੂਟ ਹੈ ਜੀ ਕੁੱਲ, ਪੰਜ ਸੌ ਨੱਬੇ ਰੁਪਏ ਜੀ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਹਜ਼ਾਰ ਬਾਰਾਂ ਸੌ ਰੁਪਏ ਤੱਕ ਸੇਲ ਹੋ ਰਿਹਾ ਜੀ। ਗਲਾਸ ਸਿਮਰ ਦਾ ਸਟਾਕ ਬਹੁਤ ਹੈ ਜੀ ਇਹ 'ਚ ਆਇਆ ਹੋਇਆ ਜੀ। ਅਲੱਗ-ਅਲੱਗ ਡਿਜ਼ਾਈਨ ਨੇ ਜੀ ਕਢਾਈਆਂ ਦੇ, ਪੂਰੇ ਹੈਵੀ ਜਾਲ ਪੀਸ ਬਣੇ ਹੋਏ ਨੇ ਜੀ। ਸਿਮਰ ਕੱਪੜਾ ਆ ਰਿਹਾ ਜੀ ਇਹ, ਗਲਾਸ ਸਿਮਰ ਜੀ, ਫੁੱਲ ਹੈਵੀ ਪੀਸ ਨੇ ਜੀ। ਦੁਪੱਟੇ ਵੀ ਪੂਰੇ ਜਾਲ ਬਣੇ ਹੋਏ ਨੇ ਜੀ, ਸਿਮਰ ਦੀ ਹੈਗਾ ਜੀ ਨਾਲ ਦੁਪੱਟਾ ਜੀ। ਰੇਂਜ ਹੈਗੀ ਹੈ ਜੀ ਚਾਰ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਕੁੱਲ। ਪੂਰੇ ਐਨ ਫੁੱਲ ਹੈਵੀ ਜਾਲ ਪੀਸ ਬਣੇ ਹੋਏ ਨੇ ਜੀ। ਡਿਜ਼ਾਈਨ ਬਹੁਤ ਨੇ ਇਹ 'ਚ ਆਏ ਹੋਏ ਜੀ। ਰੇ ਜੀ ਚਾਰ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਕੁੱਲ। ਗਲਾਸ ਸਿਮਰ ਦੀਆਂ ਆਈਟਮਾਂ ਆ ਰਹੀਆਂ ਨੇ ਜੀ, ਫੁੱਲ ਹੈਵੀ ਪੀਸ ਗਲੇ ਵਰਕ ਦੇ ਨਾਲ ਨੇ ਜੀ। ਦੁਪੱਟਾ ਵੀ ਇਹਦਾ ਪੂਰਾ ਹੈਵੀ ਹੈ ਜੀ, ਕਢਾਈ ਦਾ ਕੰਮ ਹੈ ਜੀ ਦੁਪੱਟੇ ਦੇ ਉੱਤੇ। ਰੰਗ ਹੈਗੇ ਨੇ ਜੀ ਚਾਰ ਸੂਟ ਦੇ ਵਿੱਚ ਜੀ। ਰੇਟ ਹੈਗੇ ਜੀ ਚਾਰ ਸੌ ਪੰਜਾਹ ਰੁਪਏ ਜੀ। ਪੂਰੇ ਹੈਵੀ ਪੀਸ ਨੇ ਜੀ, ਚਾਰ ਸੌ ਪੰਜਾਹ ਰੁਪਏ ਜੀ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਸੱਤ ਅੱਠ ਸੌ ਰੁਪਏ ਤੱਕ ਸੇਲ ਹੋ ਰਿਹਾ ਜੀ। ਸੂਟ ਦੇਣਾ ਜੀ ਕੁੱਲ ਚਾਰ ਸੌ ਪੰਜਾਹ ਰੁਪਏ ਦਾ ਜੀ। ਬਰਬਰੀ ਕੱਪੜਾ ਆ ਰਿਹਾ ਜੀ ਇਹ, ਪੂਰੇ ਐਨ ਫੁੱਲ ਹੈਵੀ ਜਰੀ ਦੇ ਵਰਕ ਨੇ ਜੀ ਸਾਰੇ ਹੋਏ ਹੋਏ। ਦੁਪੱਟਾ ਵੀ ਇਹਦਾ ਬਰਬਰੀ ਦੀ ਲੱਗਿਆ ਹੋਇਆ ਜੀ, ਪੂਰੇ ਐਨ ਫੁੱਲ ਹੈਵੀ ਜਾਲ ਨੇ ਜੀ, ਸਾਰਾ ਗੋਲਡਨ ਵਰਕ ਦਾ ਕੰਮ ਹੋਇਆ ਹੋਇਆ ਜੀ। ਚਾਰ ਚਾਰ ਕਲਰ ਨੇ ਜੀ ਸੂਟਾਂ ਦੇ ਵਿੱਚ, ਇਹ ਚ ਰੇਟ ਹੈਗੇ ਜੀ ਪੰਜ ਸੌ ਪਚੱਤਰ ਰੁਪਏ ਜੀ। ਡਿਜ਼ਾਈਨ ਬਹੁਤ ਨੇ ਇਹ 'ਚ ਕਢਾਈਆਂ ਦੇ ਆਏ ਹੋਏ ਜੀ, ਡਾਰਕ ਲਾਈਟ ਸਾਰੇ ਕਲਰ ਚਾਰਟ ਮਿਲ ਜਾਣਗੇ ਜੀ ਆਪਾਂ ਨੂੰ। ਸੇਮ ਫੋਟੋ ਵਾਂਗੂ ਪੀਸ ਤਿਆਰ ਨੇ ਜੀ ਹੋਏ ਹੋਏ। ਇਹ ਪੰਜ ਸੌ ਪਚੱਤਰ ਰੁਪਏ ਰੇਟ ਹੈ ਜੀ। ਬਰਬਰੀ ਦੀਆਂ ਨਵੀਂ ਆਈਟਮਾਂ ਆ ਰਹੀਆਂ ਨੇ ਜੀ ਗੋਲਡਨ ਵਰਕ ਦੇ ਵਿੱਚ ਜੀ, ਫੁੱਲ ਹੈਵੀ ਪੀਸ ਨੇ ਜੀ ਐਨ। ਦੁਪੱਟਾ ਵੀ ਇਹਦਾ ਬਰਬਰੀ ਦੀ ਲੱਗਿਆ ਹੋਇਆ ਜੀ, ਫੁੱਲ ਜਾਲ ਨੇ ਜੀ ਦੁਪੱਟੇ ਬਣੇ ਹੋਏ ਜੀ, ਕਢਾਈਆਂ ਦੇ ਕੰਮ ਜੀ ਫੁੱਲ। ਰੰਗ ਹੈਗੇ ਨੇ ਜੀ ਚਾਰ। ਰੇਂਜ ਹੈਗੀ ਹੈ ਜੀ ਪੰਜ ਸੌ ਪਚਾਨਵੇਂ ਰੁਪਏ ਜੀ, ਪੰਜ ਸੌ ਪਚਾਨਵੇਂ ਰੁਪਏ ਰੇਟ ਹੈ ਜੀ। ਸਟਾਕ ਬਹੁਤ ਆ ਸਾਡੇ ਲਵੇ ਜੀ, ਫੁੱਲ ਸਟਾਕ ਆ ਰਿਹਾ ਜੀ ਕਢਾਈ ਦਾ। ਵਰਤਾਂ ਤੇ ਸਾਰੀਆਂ ਨਵੀਆਂ ਆਈਟਮਾਂ ਆ ਰਹੀਆਂ ਨੇ ਜੀ।
ਫੁੱਲ ਫਾਇਦੇ ਨਾਲ ਜੀ। ਚਾਕਲੇਟ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਜਰੀ ਵਰਕ ਦਾ ਕੰਮ ਹੈ ਜੀ, ਸਾਰਾ ਹੈਂਡ ਹੋਇਆ ਹੋਇਆ ਜੀ ਪੀਸ ਤੇ। ਦੁਪੱਟਾ ਹੈਗਾ ਜੀ ਨਾਲ ਮਸਲੀਨ ਦਾ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ। ਰੇਂਜ ਹੈਗੀ ਹੈ ਜੀ ਛੇ ਸੌ ਪੱਚੀ ਰੁਪਏ ਦਾ ਸੂਟ ਹੈ ਜੀ ਕੁੱਲ। ਡਿਜ਼ਾਈਨ ਬਹੁਤ ਨੇ ਕਢਾਈਆਂ ਦੇ ਵਿੱਚ ਜੀ, ਸਾਰੇ ਹੈਂਡ ਟੱਚ ਪੀਸ ਬਣੇ ਹੋਏ ਨੇ ਜੀ। ਛੇ ਸੌ ਪੱਚੀ ਰੁਪਏ ਰੇਟ ਹੈ ਜੀ ਕੁੱਲ। ਅੱਠ ਰੰਗ ਨੇ ਜੀ ਇਹ 'ਚ ਆਏ ਹੋਏ ਜੀ ਕੁੱਲ। ਆਹ ਮਾਰਕੀਟ ਦੇ ਵਿੱਚ ਇਹੀ ਸੂਟ ਹਜ਼ਾਰ ਬਾਰਾਂ ਸੌ ਰੁਪਏ ਤੱਕ ਮਿਲ ਰਿਹਾ ਜੀ। ਸੂਟ ਦੇਣਾ ਜੀ ਕੁੱਲ ਛੇ ਸੌ ਪੱਚੀ ਰੁਪਏ ਦਾ ਜੀ। ਆਉਣਾ ਕਿੱਥੇ ਹੈ ਜੀ? ਸੋਨੀ ਕਲੈਕਸ਼ਨ ਛਾਜਲੀ, ਮੇਲੇ ਵਾਲਾ ਦਰਵਾਜ਼ਾ ਜੀ, ਹਰਫੂਲ ਡਾਕਟਰ ਦੇ ਕੋਲ ਜੀ। ਲਾਦੀ ਚੱਦਰ ਲਾਇਆ ਮੈਂ। ਬਰਬਰੀ ਬਰਬਰੀ ਕੱਪੜਾ ਆ ਰਿਹਾ ਜੀ ਇਹ, ਕਾਟਨ ਬਰਬਰੀ ਜੀ। ਬਾਜੂ ਸਲਵਾਰ ਦੋਨਾਂ ਤੇ ਕਢਾਈ ਹੈ ਜਿਹਦੇ ਹੋਈ ਹੋਈ ਜੀ। ਆ ਇਹਦੀ ਬਾਜੂ ਤੇ ਕੰਮ ਹੈ ਜੀ। ਦੁਪੱਟਾ ਹੈਗਾ ਜੀ ਟਾਈ ਡਾਈ ਦਾ ਜੀ। ਕਲਰ ਹੈਗੇ ਨੇ ਜੀ ਚਾਰ। ਰੇਂਜ ਹੈਗੀ ਹੈ ਜੀ ਸੱਤ ਸੌ ਪਚਾਨਵੇਂ ਰੁਪਏ ਜੀ। ਸੱਤ ਸੌ ਪਚਾਨਵੇਂ ਰੁਪਏ ਰੇਟ ਹੈ ਜੀ। ਅੱਠ ਰੰਗਾਂ ਦਾ ਕਲਰ ਚਾਰਟ ਹੈ ਜੀ ਇਹ। ਡਿਜ਼ਾਈਨ ਕਢਾਈਆਂ ਦੇ ਅਲੱਗ-ਅਲੱਗ ਡਿਜ਼ਾਈਨ ਨੇ ਜੀ। ਸੇਮ ਫੋਟੋ ਵਾਲੇ ਪੀਸ ਤਿਆਰ ਨੇ ਜੀ। ਜੇ ਫੋਟੋ ਤੇ ਕੰਮ ਹੈ ਜੀ, ਸੇਮ ਪੀਸ ਤੇ ਕੰਮ ਹੋਇਆ ਹੋਇਆ ਜੀ। ਸੱਤ ਸੌ ਪਚਾਨਵੇਂ ਰੁਪਏ ਰੇਟ ਹੈ ਜੀ। ਸੇਮ ਫੋਟੋ ਵਾਲੀਆਂ ਆਈਟਮਾਂ ਆ ਰਹੀਆਂ ਨੇ ਜੀ। ਸਾਰਾ ਹੈਂਡ ਦਾ ਕੰਮ ਹੈ ਜੀ ਪੀਸ ਤੇ ਹੋਇਆ ਹੋਇਆ ਜੀ। ਰੇਂਜ ਹੈਗੀ ਹੈ ਜੀ ਸੱਤ ਸੌ ਪਚਾਨਵੇਂ ਰੁਪਏ ਦਾ ਸੂਟ ਹੈ ਜੀ ਕੁੱਲ। ਸਾਰੇ ਬੁਟੀਕ ਦੇ ਡਿਜ਼ਾਈਨ ਨੇ ਜੀ ਬਣੇ ਹੋਏ ਜੀ। ਧਾਗੇ ਦਾ ਕੰਮ ਹੈ ਜੀ। ਦੁਪੱਟਾ ਹੈਗਾ ਜੀ ਨਾਲ ਮਸਲੀਨ ਦਾ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ ਇਹ। ਸੱਤ ਸੌ ਪਚਾਨਵੇਂ ਰੁਪਏ ਰੇਟ ਹੈ ਜੀ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਹਜ਼ਾਰ ਬਾਰਾਂ ਸੌ ਰੁਪਏ ਤੱਕ ਸੇਲ ਹੋ ਰਿਹਾ ਜੀ। ਸੂਟ ਦੇਣਾ ਜੀ ਕੁੱਲ ਸੱਤ ਸੌ ਪਚਾਨਵੇਂ ਜੀ ਰੇਟ ਨੇ ਜੀ। ਵਿਸਕੋਸ ਔਰਗੰਜ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਹੈਂਡ ਦਾ ਕੰਮ ਹੈ ਜੀ ਪੀਸ ਤੇ। ਬਾਟਮ ਤੇ ਵੀ ਇਹਦੇ ਕਢਾਈ ਦਾ ਕੰਮ ਹੈ ਜੀ ਹੋਇਆ ਹੋਇਆ ਜੀ। ਦੁਪੱਟਾ ਹੈਗਾ ਜੀ ਵਿਸਕੋਸ ਔਰਗੰਜ ਦਾ ਜੀ। ਚਾਰ ਚਾਰ ਰੰਗ ਨੇ ਜੀ। ਰੇਂਜ ਹੈਗੀ ਹੈ ਜੀ ਅੱਠ ਸੌ ਪਚਾਨਵੇਂ ਰੁਪਏ ਜੀ। ਅੱਠ ਸੌ ਪਚਾਨਵੇਂ ਰੁਪਏ ਰੇਟ ਹੈ ਜੀ। ਡਿਜ਼ਾਈਨ ਕਢਾਈਆਂ ਦੇ ਬਹੁਤ ਨੇ ਜੀ ਆਏ ਹੋਏ ਚ, ਅਲੱਗ-ਅਲੱਗ ਡਿਜ਼ਾਈਨ ਨੇ ਜੀ। ਵਿਸਕੋਸ ਔਰਗੰਜ ਕੱਪੜਾ ਜੀ ਇਹ।
ਕਾਟਨ ਬਰਬਰੀ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਸਾਰਾ ਹੈਂਡ ਦਾ ਕੰਮ ਹੈ ਜੀ, ਧਾਗੇ ਦੇ ਕੰਮ ਹੋਏ ਹੋਏ ਨੇ ਨਾਲ ਇਹਦੇ ਜੀ, ਬਾਜੂ ਤੇ ਵੀ ਕੰਮ ਹੈ ਜੀ ਇਹਦੇ। ਰੇਂਜ ਹੈਗੀ ਹੈ ਜੀ ਅੱਠ ਸੌ ਪਚਾਨਵੇਂ ਰੁਪਏ ਜੀ। ਸਾਰਾ ਬੁਟੀਕ ਸੂਟ ਨੇ ਜੀ। ਦੁਪੱਟਾ ਹੈਗਾ ਜੀ ਨਾਲ ਮਸਲੀਨ ਦਾ ਜੀ। ਚਾਰ ਚਾਰ ਰੰਗਾਂ ਦਾ ਕਲਰ ਚਾਰਟ ਹੈ ਜੀ ਇਹ। ਅੱਠ ਸੌ ਪਚਾਨਵੇਂ ਰੁਪਏ ਰੇਟ ਹੈ ਜੀ ਕੁੱਲ।
ਹਾਂ ਬਾਈ ਸੋਨੀ, ਕੀ ਲੈ ਕੇ ਆਏ ਹੋ?
ਬਰਬਰੀ ਦੀਆਂ ਆਈਟਮਾਂ ਆ ਰਹੀਆਂ ਨੇ ਜੀ, ਪਿਓਰ ਬਰਬਰੀ ਬੇਸ ਹੈ ਜੀ।
ਠੀਕ ਹੈ।
ਹਾਂਜੀ, ਸਾਰਾ ਹੈਂਡ ਦਾ ਕੰਮ ਹੈ ਜੀ, ਦੁਪੱਟਾ ਵੀ ਨਾਲ ਬਰਬਰੀ ਦੀ ਲੱਗਿਆ ਹੋਇਆ ਜੀ।
ਹੋਲਸੇਲ ਰੇਟ ਕੀ ਹੈ?
ਇਹ ਤੇਰਾਂ ਸੌ ਪੰਜਾਹ ਰੁਪਏ ਤੋਂ ਸਟਾਰਟਿੰਗ ਹੈ ਜੀ ਹੋਲਸੇਲ ਦਾ ਰੇਟ ਜੀ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਅਠਾਰਾਂ ਸੌ, ਦੋ ਦੋ ਹਜ਼ਾਰ ਰੁਪਏ ਤੱਕ ਸੇਲ ਹੋ ਰਹੇ ਨੇ ਜੀ।
ਤੁਸੀਂ ਹੋਲਸੇਲ ਤੇ ਦੇ ਰਹੇ ਹੋ?
ਹਾਂਜੀ, ਸਾਡੇ ਸਾਰੇ ਰੇਟ ਹੋਲਸੇਲ ਵਾਸਤੇ ਨੇ ਜੀ, ਗਾਹਕਾਂ ਦਾ ਫੁੱਲੇ ਫਾਇਦਾ ਹੈ ਜੀ।
ਠੀਕ ਹੈ।
ਸੇਮ ਫੋਟੋ ਵਾਲੇ ਬੁਟੀਕ ਪੀਸ ਨੇ ਜੀ, ਪਿਓਰ ਬਰਬਰੀ ਚ, ਰੇਂਜ ਤੇਰਾਂ ਸੌ ਪੰਜਾਹ ਰੁਪਏ ਜੀ। ਆਹ ਬੇਸ ਸਾਰੇ ਨਵੀਂ ਆ ਰਹੇ ਨੇ ਜੀ, ਇਹ ਫੁੱਲ ਹੈਂਡ ਦੇ ਕੰਮ ਨੇ ਜੀ, ਤੇਰਾਂ ਸੌ ਪੰਜਾਹ ਰੁਪਏ ਜੀ।
ਇਹ ਜਿਵੇਂ ਫੋਟੋ ਤੇ ਐਸੇ ਤਰ੍ਹਾਂ ਹੀ ਹੁੰਦਾ?
ਸਾਰੇ ਸੇਮ ਪੀਸ ਫੋਟੋ ਵਾਂਗੂ ਤਿਆਰ ਹੈ ਜੀ।
ਕੀ ਪ੍ਰਾਈਸ ਹੈ ਇਹਦਾ?
ਤੇਰਾਂ ਸੌ ਪੰਜਾਹ ਜੀ।
ਠੀਕ ਹੈ।
ਪਿਓਰ ਬਰਬਰੀ ਦੇ ਬੁਟੀਕ ਸੂਟਾਂ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਡਬਲ ਡਾਈ ਦੇ ਪੀਸ ਨੇ ਜੀ ਸਾਰੇ ਇਹ। ਪਿਓਰ ਦੀ ਹੈਗੀ ਜੀ ਇਹਦੀ ਬਾਟਮ ਜੀ, ਬਾਟਮ ਤੇ ਵੀ ਵਰਕ ਹੈ ਜੀ। ਪੰਦਰਾਂ ਪੰਜਾਹ ਰੇਂਜ ਤੋਂ ਸਟਾਰਟਿੰਗ ਹੋ ਰਹੀਆਂ ਨੇ ਜੀ ਆਈਟਮਾਂ ਇਹੋ ਜਿਹੀਆਂ ਫੈਂਸੀ
ਕੀ
ਫੁੱਲ ਆਈਟਮਾਂ, ਹੈਵੀ ਹੈਂਡ ਵਰਕ ਦੇ ਪੀਸ ਨੇ ਜੀ, ਲਖਨਊ ਵਰਕ ਦੇ ਕੰਮ ਨੇ ਸਾਰੇ।
ਕੀ ਪ੍ਰਾਈਸ ਹੈ?
ਸੋਲਾਂ ਸੌ ਪੰਜਾਹ ਰੁਪਏ ਜੀ। ਪਿਓਰ ਬਰਬਰੀ ਬੇਸ ਹੈ ਜੀ, ਦੁਪੱਟਾ ਹੈਗਾ ਜੀ ਟਾਈ ਡਾਈ ਦਾ, ਸਲਵਾਰ ਤੇ ਫੁੱਲ ਕੰਮ ਹੋਇਆ ਹੋਇਆ ਜੀ। ਵੀ ਆਈਟਮਾਂ ਨੇ ਜੀ ਪਿਓਰ ਨੈਚੁਰਲ ਦੇ ਵਿੱਚ ਜੀ, ਖੜਕਾਬਾਦੀ ਦਾ ਡਿਜ਼ਾਈਨ ਹੈ ਜੀ, ਸਦਾ ਬਹਾਰ ਡਿਜ਼ਾਈਨ ਸੇਲ ਹੋ ਰਿਹਾ ਜੀ ਇਹ। ਦੁਪੱਟਾ ਵੀ ਪੂਰਾ ਜਾਲ ਦੁਪੱਟਾ ਬਣਿਆ ਹੋਇਆ ਜੀ। ਅਠਾਰਾਂ ਸੌ ਪੰਜਾਹ ਰੁਪਏ ਤੋਂ ਸਟਾਰਟਿੰਗ ਹੋ ਰਹੀਆਂ ਨੇ ਆਪਣੇ ਲਵੇ ਇਹੋ ਜਿਹੀ ਆਈਟਮਾਂ ਜੀ। ਪੱਚੀ ਤੋਂ ਤੀਹ ਕਲਰ ਆਏ ਹੋਏ ਨੇ ਜੀ ਇਹ 'ਚ, ਪੱਚੀ ਤੋਂ ਤੀਹ ਰੰਗਾਂ ਦਾ ਕਲਰ ਚਾਰਟ ਹੈ ਜੀ। ਸਾਰੇ ਵਿਆਹ ਸ਼ਾਦੀਆਂ ਵਾਲੇ ਰੰਗ ਨੇ ਜੀ ਇਹ ਆਏ ਹੋਏ ਜੀ। ਰੇਂਜ ਹੈਗੀ ਹੈ ਜੀ ਅਠਾਰਾਂ ਸੌ ਪੰਜਾਹ ਰੁਪਏ ਤੋਂ ਸਟਾਰਟਿੰਗ ਹੋ ਰਹੇ ਨੇ ਜੀ। ਇੱਕ ਆਹ ਆਈਟਮ ਜੀ, ਰਾਜਾ ਰਾਣੀ ਦਾ ਸਭ ਤੋਂ ਜ਼ਿਆਦਾ ਸੂਟ ਸੇਲ ਹੋ ਰਿਹਾ ਜੀ ਇਹ। ਇਦੋਂ ਪਹਿਲਾਂ ਵੀ ਸਾਡੇ ਲਵੇ ਦੋ ਤਿੰਨ ਵਾਰੀ ਡਿਜ਼ਾਈਨ ਆ ਕੇ ਖਤਮ ਹੋ ਗਿਆ ਜੀ ਇਹ। ਪਿਓਰ ਦੀ ਇਹਦੀ ਸਲਵਾਰ ਹੈ ਜੀ, ਬਨਾਰਸੀ ਦੁਪੱਟਾ ਜੀ, ਪਿਓਰ ਚਨੂਨ ਦਾ ਜੀ। ਸਭ ਤੋਂ ਜ਼ਿਆਦਾ ਅੱਜ ਆਈਟਮ ਸੁਪਰ ਹਿੱਟ ਪਾਸ ਹੋਈ ਹੈ ਜੀ, ਇਹ ਸਭ ਤੋਂ ਜ਼ਿਆਦਾ ਸੇਲ ਹੋ ਰਹੀ ਹੈ ਜੀ। ਡਿਜ਼ਾਈਨ ਬਹੁਤ ਆ ਰਹੇ ਨੇ ਜੀ ਇਹ 'ਚ।
ਕੱਪੜਾ ਕਿਹੜਾ ਇਹ?
ਰਾਜਾ ਰਾਣੀ ਨਾਮ ਹੈ ਜੀ ਕੱਪੜੇ ਦਾ ਇਹਦਾ। ਪਿਓਰ ਨੈਚੁਰਲ ਤੇ ਹੈ ਜੀ ਇਹ ਬਣਿਆ ਹੋਇਆ ਜੀ, ਪਿਓਰ ਨੈਚੁਰਲ ਦਾ ਬੇਸ ਹੈ ਜੀ ਰਾਜਾ ਰਾਣੀ ਜੀ। ਸਭ ਤੋਂ ਜ਼ਿਆਦਾ ਆਈਟਮ ਸੁਪਰ ਹਿੱਟ ਸੇਲ ਹੋ ਰਹੀ ਹੈ ਜੀ। ਆਹ ਆਈਟਮ ਵੀ ਸਭ ਤੋਂ ਜ਼ਿਆਦਾ ਸੁਪਰ ਹਿੱਟ ਡਿਜ਼ਾਈਨ ਪਾਸ ਹੋਇਆ ਜੀ। ਇਹ ਪਿਓਰ ਦੀ ਸਲਵਾਰ ਹੈ ਜੀ ਇਹਦੀ, ਦੁਪੱਟਾ ਹੈਗਾ ਜੀ ਪਿਓਰ ਚਨੂਨ ਦਾ ਜੀ। ਅੱਠ ਤੋਂ ਦਸ ਕਲਰ ਆਏ ਨੇ ਇਹਦੇ ਵਿੱਚ ਜੀ। ਇਹ ਆਈਟਮ ਵੀ ਦੁਬਾਰਾ ਦੁਬਾਰਾ ਸਾਡੇ ਲਵੇ ਰਿਪੀਟ ਹੋ ਰਹੀ ਹੈ ਜੀ। ਇਹ ਫੁੱਲ ਹੈਵੀ ਪੀਸ ਨੇ ਜੀ, ਫਰੰਟ ਬੈਕ ਦੋਨੇ ਬਣੇ ਹੋਏ ਨੇ ਜੀ ਇਹਦੇ। ਸਾਰੀਆਂ ਵਿਆਹ ਸ਼ਾਦੀ ਵਾਲੀਆਂ ਆਈਟਮਾਂ ਨੇ ਜੀ। ਬਰਬਰੀ ਦੀਆਂ ਆਈਟਮਾਂ ਆ ਰਹੀਆਂ ਨੇ ਜੀ। ਇਹ ਬੁਟੀਕ ਸੂਟ ਨੇ ਜੀ ਸਾਰੇ ਇਹ ਬਣੇ ਹੋਏ ਜੀ। ਸਲਵਾਰ ਤੇ ਵੀ ਇਹਦੇ ਵਰਕ ਹੋਇਆ ਹੋਇਆ ਜੀ। ਦੁਪੱਟਾ ਹੈਗਾ ਜੀ ਨਾਲ ਪਿਓਰ ਦਾ ਜੀ। ਸੇਮ ਫੋਟੋ ਵਾਲੇ ਪੀਸ ਤਿਆਰ ਨੇ ਜੀ। ਇਹ ਰੇਂਜ ਹੈਗੀ ਹੈ ਜੀ ਪੰਦਰਾਂ ਸੌ ਪੰਜਾਹ ਰੁਪਏ ਤੋਂ ਸਟਾਰਟਿੰਗ ਹੋ ਰਹੇ ਨੇ ਜੀ। ਸਭ ਤੋਂ ਜ਼ਿਆਦਾ ਨਵਾਂ ਕਲਰ ਹੈ ਜੀ, ਸੇਲ ਹੋ ਰਿਹਾ ਹੈਗਾ ਇਹ। ਆਪਦੀਆਂ ਆਈਟਮਾਂ ਆ ਰਹੀਆਂ ਨੇ ਜੀ। ਫੁੱਲ ਹੈਂਡ ਦਾ ਕੰਮ ਹੈ ਜੀ। ਸਭ ਤੋਂ ਜ਼ਿਆਦਾ ਆਈਟਮ ਸੁਪਰ ਹਿੱਟ ਪਾਸ ਹੋ ਰਹੀ ਹੈ ਜੀ।
ਕੱਪੜਾ ਕਿਹੜਾ ਇਹ? ਕੱਪੜਾ ਕਿਹੜਾ?
ਖੀਨ ਖਾਬ ਕੱਪੜਾ ਜੀ, ਪਿਓਰ ਚਨੂਨ ਦਾ ਦੁਪੱਟਾ ਜੀ ਨਾਲ ਇਹਦੇ।
ਦੇਖ ਸਕਦੇ ਹੋ ਵੀ ਨਵੇਂ ਤੋਂ ਨਵੇਂ ਡਿਜ਼ਾਈਨ, ਨਵੇਂ ਤੋਂ ਨਵਾਂ ਕੱਪੜਾ ਲੈ ਕੇ ਆ ਰਿਹਾ ਸੋਨੀ ਕਲੈਕਸ਼ਨ ਛਾਜਲੀ। ਹੋ
ਅਲੱਗ-ਅਲੱਗ ਡਿਜ਼ਾਈਨ ਆ ਰਹੇ ਨੇ ਜੀ ਖੀਨ ਖਾਬ ਦੇ ਜੀ,
ਹੀਨ ਖਾਬ ਦਾ ਕੱਪੜਾ ਵੀ ਦੇਖ ਸਕਦੇ ਹੋ ਹੋਲਸੇਲ ਤੇ, ਉਹ ਵੀ
ਹੋਲਸੇਲ ਰੇਟਾਂ ਤੇ ਜੀ। ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ ਜੀ, ਸੋਨੀ ਕਲੈਕਸ਼ਨ ਛਾਜਲੀ।
ਫੋਨ ਨੰਬਰ ਉੱਤੇ ਦਿੱਤਾ ਹੋਇਆ, ਤਾਂ ਫੋਨ ਤੇ ਵੀ ਗੱਲ ਕਰ ਸਕਦੇ ਹੋ ਹੋਲਸੇਲ ਤੇ ਕੱਪੜਾ।
ਬਾਕੀ ਕਢਾਈ ਦੀਆਂ ਆਈਟਮਾਂ ਹੋਰ ਡਿਜ਼ਾਈਨ ਬਹੁਤ ਆ ਰਹੇ ਨੇ ਜੀ, ਅਸੀਂ ਸਾਰੇ ਨਹੀਂ ਦਿਖਾ ਸਕਦੇ, ਵੀਡੀਓ ਬਹੁਤ ਲੰਮੀ ਬਣ ਜਾਣੀ ਹੈ ਜੀ। ਇਹ ਬਹੁਤ ਡਿਜ਼ਾਈਨਿੰਗ ਆ ਰਹੀ ਹੈ ਸਾਡੇ ਲਵੇ ਜੀ।
ਯਾਨੀ ਕਿ ਤੁਸੀਂ ਹਰ ਤਰ੍ਹਾਂ ਦਾ ਕੱਪੜਾ ਜਿਹੜਾ ਇੱਥੇ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ, ਫੋਨ ਨੰਬਰ ਤੇ ਸੰਪਰਕ ਕਰਕੇ ਆ ਸਕਦੇ ਹੋ ਤੇ ਹੋਲਸੇਲ ਤੇ ਮਨਪਸੰਦ ਦਾ ਕੱਪੜਾ ਜਿਹੜਾ ਲਿਜਾ ਸਕਦੇ ਹੋ।
ਸਿਮਰ ਬਰਬਰੀ ਕੱਪੜਾ ਆ ਰਿਹਾ ਜੀ ਇਹ ਨਵਾਂ। ਫੁੱਲ ਵੈਲ ਦੇ ਪੱਗਾਂ ਦੇ ਰੰਗ ਆ ਰਹੇ ਨੇ ਜੀ। ਬਿਮਲ ਦੀ ਕੁਆਲਿਟੀ ਹੈ ਜੀ, ਪੱਕੇ ਰੰਗਾਂ ਦੇ ਵਿੱਚ ਜੀ। ਹੋਲਸੇਲ ਦਾ ਰੇਟ ਹੈਗਾ ਜੀ ਉਨਤਾਲੀ ਰੁਪਏ ਮੀਟਰ ਜੀ।
ਹੁਣ ਪੱਗਾਂ ਨੇ ਜੀ, ਪੱਗਾਂ ਉਨਤਾਲੀ ਰੁਪਏ ਮੀਟਰ ਜੀ, ਫੁੱਲ ਵੈਲ ਦੀਆਂ ਪੱਗਾਂ ਨੇ ਜੀ।
ਕੀ ਚੀਜ਼ ਹੈ ਇਹ? ਉਨਤਾਲੀ ਰੁਪਏ ਮੀਟਰ।
ਹੁਣ
ਤੇ ਕਿੰਨੇ ਕੁ ਕਲਰ ਨੇ ਇਹ ਫਿਰ ਪੱਗਾਂ ਦੇ?
ਸਾਡੇ ਲਈ ਜੀ ਸਾਢੇ ਤਿੰਨ ਸੌ ਰੰਗ ਹੈ ਜੀ ਪੱਗ ਦਾ ਕੁੱਲ ਜੀ।
ਰੇਟ ਕੀ ਹੈ?
ਰੇਟ ਹੈਗਾ ਜੀ ਉਨਤਾਲੀ ਰੁਪਏ ਮੀਟਰ ਜੀ।
ਉਨਤਾਲੀ ਰੁਪਏ ਮੀਟਰ।
ਹਾਂਜੀ, ਬਿਮਲ ਦੀ ਪੱਗ ਹੈ ਜੀ।
ਕਿਹੜੀ ਉਹਦਾ ਕੰਪਨੀ ਦਾ?
ਜੇ ਕਿਸੇ ਨੇ ਮਤਲਬ ਅੱਗੇ ਸੇਲ ਕਰਨੀ ਹੈ ਜੀ, ਉਨਤਾਲੀ ਰੁਪਏ ਮੀਟਰ ਦਾ ਰੇਟ ਹੈ ਜੀ ਸਾਡਾ ਹੋਲਸੇਲ ਦਾ ਜੀ।
ਵੀ ਹੋਲਸੇਲ ਤੇ ਪਿੰਡ ਛਾਜਲੀ ਦੇਖ ਸਕਦੇ ਹੋ ਵੀ ਵੀ ਪੱਗਾਂ ਦੇ ਰੰਗ ਕਿੰਨਾ ਰੰਗ ਹੈ? ਡੇਢ ਸੌ,
ਤਿੰਨ ਸੌ ਪੰਜਾਹ ਕਲਰ ਨੇ ਜੀ ਕੁੱਲ,
ਤਿੰਨ ਸੌ ਪੰਜਾਹ ਕਲਰ ਪੱਗਾਂ ਦੇ, ਦਸਤਾਰਾਂ ਦੇ।
ਉੱਪਰ ਤੱਕ ਰੰਗ ਪਏ ਨੇ ਜੀ ਪੱਗਾਂ ਦੇ।
ਬਿਲਕੁਲ ਜੀ, ਬਿਲਕੁਲ
ਆਇਰਨ ਦਾ ਟਾਪ ਢਾਰ ਹੈ ਜੀ ਆਪਣੇ ਲਵੇ ਰੰਗਦਾਰ ਜੀ।
ਜੀ,
ਹਾਂਜੀ, ਸੌ ਕਲਰ ਹੈ ਜੀ ਆਪਣੇ ਲਵੇ ਦਾ। ਰੇਟ ਹੈਗਾ ਜੀ ਪਚੱਤਰ ਰੁਪਏ ਮੀਟਰ ਜੀ। ਆਮ ਮਾਰਕੀਟ ਦੇ ਵਿੱਚ ਇਹੀ ਤੁਹਾਨੂੰ ਸੌ ਰੁਪਏ ਮੀਟਰ ਮਿਲੂਗਾ ਜੀ। ਰੇਟ ਅਸੀਂ ਦੇਣਾ ਜੀ ਕੁੱਲ ਪਚੱਤਰ ਰੁਪਏ ਮੀਟਰ ਰੇਟ ਹੈ ਜੀ। ਸੌ ਕਲਰ ਹੈ ਜੀ ਆਪਣੇ ਲਈ ਪੂਰਾ, ਸਾਰਾ ਟਾਪਟ ਹੈ ਜੀ ਇਹ ਆਇਰਨ ਦਾ ਜੀ। ਸੌ ਕਲਰ ਹੈ ਜੀ ਪੂਰਾ ਇਹ ਚ, ਪਚੱਤਰ ਰੁਪਏ ਮੀਟਰ ਹੋਲਸੇਲ ਦਾ ਰੇਟ ਹੈ ਜੀ ਇਹਦਾ।
ਠੀਕ। ਤੇ ਪੇਟੀਆਂ ਡੱਬਿਆਂ 'ਚ ਕੀ ਲੈ ਕੇ ਆਏ ਸੋਨੀ?
ਇਹ ਪੈਂਟ ਸ਼ਰਟ ਆ ਰਹੇ ਨੇ ਜੀ ਦੇਣ ਲੈਣ ਵਾਲੇ ਜੀ।
ਅੱਛਾ, ਦੇਣ ਲੈਣ ਵਾਲੇ ਵਿਆਹਾਂ 'ਚ ਜਾਂ ਆਪਣਾ ਜੇ ਕਹਿ ਦਈਏ ਤਿਉਹਾਰਾਂ ਤੇ।
ਹਾਂਜੀ ਹਾਂਜੀ, ਵਿਆਹ ਸ਼ਾਦੀ ਤੇ।
ਅੱਛਾ, ਮਠਿਆਈ ਵਾਲੇ ਡੱਬੇ ਵਾਂਗੂ ਵਿੱਚ ਫਿੱਟ ਨੇ ਹੈ।
ਹਾਂਜੀ ਹਾਂਜੀ,
ਆਹ ਦੇਖੋ ਬਈ,
ਰੇਂਜ ਹੈਗੀ ਹੈ ਜੀ ਪਚਾਸੀ ਰੁਪਏ ਦਾ ਪੈਂਟ ਕਮੀਜ਼ ਹੈ ਜੀ ਕੁੱਲ, ਪਚਾਸੀ ਰੁਪਏ ਦਾ ਜੀ।
ਕਿੰਨੇ ਦਾ? ਆਹ ਦੇਖ ਸਕਦੇ ਹੋ ਵੀ ਪਚਾਸੀ ਰੁਪਏ ਦਾ ਪੈਂਟ ਕਮੀਜ਼।
ਹਾਂਜੀ, ਜੇ ਕਿਸੇ ਨੇ ਅੱਗੇ ਗਾਹਾਂ ਦੇਣੇ ਨੇ ਜੀ।
ਆਹ ਹੋਲਸੇਲ ਤੇ ਵੀ ਦੇਖ ਸਕਦੇ ਹੋ
ਹਾਂਜੀ, ਪਚਾਸੀ ਰੁਪਏ ਦਾ ਪੈਂਟ ਕਮੀਜ਼ ਹੈ ਜੀ ਕੁੱਲ।
ਪਚਾਸੀ ਰੁਪਏ ਦਾ। ਕਲਰ ਕਿੰਨੇ ਕਿੰਨੇ?
ਇਹ 'ਚ ਇੱਕ ਡੱਬੇ ਦੇ ਵਿੱਚ ਸੋਲਾਂ ਰੰਗ ਆਉਂਦੇ ਨੇ ਜੀ।
ਅੱਛਾ, ਪੂਰਾ ਇੱਕ ਡੱਬੇ 'ਚ ਸੋਲਾਂ ਕਲਰ, ਪਚਾਸੀ ਰੁਪਈਆਂ ਦੇ ਪੈਂਟ ਤੇ ਸ਼ਰਟ
ਹਾਂਜੀ, ਸੋਲਾਂ ਕਲਰ ਨੇ ਜੀ। ਪੈਂਟ ਤੇ ਸ਼ਰਟ ਜੀ ਕਿਸੇ ਨੇ ਅੱਗੇ ਗਾਹਾਂ ਦੇਣ ਲੈਣ 'ਚ ਦੇਣੇ ਨੇ ਜੀ।
ਹੋਲਸੇਲ ਦੇ ਉੱਤੇ ਪਿੰਡ ਛਾਜਲੀ।
ਹਾਂਜੀ, ਆਮ ਇਹੀ ਪੈਂਟ ਕਮੀਜ਼ ਡੇਢ ਸੌ ਰੁਪਏ ਤੱਕ ਸੇਲ ਹੁੰਦਾ ਜੀ।
ਠੀਕ ਹੈ,
ਹਾਂਜੀ, ਡੇਢ ਸੌ ਰੁਪਏ ਦੇ ਵਿੱਚ।
ਯਾਨੀ ਕਿ ਹਾਫ ਤੀ ਕਰਤਾ
ਹਾਂਜੀ ਹਾਂਜੀ, ਅੱਧ ਰੇਟ ਤੇ ਜੀ।
ਅੱਧੇ ਰੇਟ ਤੇ। ਇਸ ਤਰ੍ਹਾਂ ਦਾ ਵੀ ਸੋਨੀ ਕਲੈਕਸ਼ਨ ਨੇ ਪਿੰਡ ਛਾਜਲੀ ਚ ਸ-
ਬਾਕੀ ਇਹ 'ਚ ਸਟਾਕ ਬਹੁਤ ਹੈ ਜੀ, ਪੀਸ ਦੋ ਸੌ ਪੰਜ ਸੌ ਜਿੰਨਾ ਵੀ ਕਿਸੇ ਨੇ ਲੈਣਾ ਹੈਗਾ ਜੀ, ਸਾਡੇ ਲਈ ਤੁਹਾਨੂੰ ਹਰ ਵੇਲੇ ਹਾਜ਼ਰ ਮਿਲੂਗਾ ਜੀ।
ਠੀਕ ਹੈ, ਬਿਲਕੁਲ ਜੀ। ਛਾਜਲੀ ਦੇ ਵਿੱਚ ਜੇ ਸਿਰਾ ਗੱਲਬਾਤ ਲਾਈ ਪਈ ਆ ਬਾਈ ਨੇ। ਅੱਗੇ ਸਾਡਾ ਵੱਡਾ ਪਿੰਡ ਸੀ, ਪੱਚੀ ਹਜ਼ਾਰ ਦੀ ਆਬਾਦੀ, ਪਟਿਆਲੇ ਸੰਗ ਬਹੁਤ ਦੂਰ ਤੱਕ ਜਾਂਦੇ ਸੀ। ਹੁਣ ਇੱਥੇ ਹੀ ਪਿੰਡ 'ਚ ਹੀ ਸਰ ਜਾਂਦਾ। ਆਲੇ ਦੁਆਲੇ ਪਿੰਡ ਵੀ ਆਉਂਦੇ ਨੇ, ਮੈਨੂੰ ਲੱਗਦਾ ਪੰਦਰਾਂ ਵੀਹ ਪਿੰਡ ਨੇ ਜਿਹੜੇ ਕਿਉਂ ਆਲੇ ਦੁਆਲੇ ਪੈਂਦੇ ਨੇ ਪੰਜ ਸੱਤ ਕਿਲੋਮੀਟਰ ਦਸ ਤੇ।
ਹਾਂਜੀ, ਆਪਣੇ ਲਈ ਪਹਿਲਾਂ ਗਰਮੀ ਦਾ ਕੰਮ ਬਹੁਤ ਵਧੀਆ ਸੀਜ਼ਨ ਲੱਗਿਆ ਜੀ, ਲੋਕਾਂ ਦੇ ਬਹੁਤ ਫਾਇਦੇ ਕੀਤੇ ਨੇਗੇ। ਬਹੁਤ ਘੱਟ ਰੇਟ ਦੇ ਵਿੱਚ ਅਸੀਂ ਮਾਲ ਦਿੱਤਾ ਐਤਕੀ ਜੀ, ਬਹੁਤ ਮਾਲ ਵੇਚਿਆ ਜੀ। ਪਸ਼ਮੀਨਾ ਸਿਲਕ ਪਲੇਨ ਬੇਸ ਆਇਆ ਜੀ ਨਵਾਂ ਆਪਣੇ ਲਵੇ ਜੀ।
ਖੋਲ ਜੀ।
ਕਲਰ ਆਏ ਨੇ ਜੀ ਇਹ 'ਚ ਬਾਰਾਂ ਰੰਗ ਆਏ ਨੇ ਜੀ ਕੁੱਲ। ਕਿਸੇ ਨੇ ਜੇ ਕਢਾਈ ਕਰਨੇ ਨੇ ਜੀ, ਆਇਰਨ ਦਾ ਬੇਸ ਹੈ ਜੀ, ਪੱਕੇ ਰੰਗਾਂ ਦੇ ਵਿੱਚ, ਕੋਈ ਇਹਦਾ ਲਾਂਭਾ ਨਹੀਂ ਹੈਗਾ ਜੀ, ਰੰਗ ਰੁੰਗ ਦੀ ਕੋਈ ਵੀ ਸ਼ਿਕਾਇਤ ਨਹੀਂ ਹੈਗੀ ਜੀ। ਰੇਂਜ ਹੈ ਜੀ ਸੱਤ ਸੌ ਪੰਜਾਹ ਰੁਪਏ ਜੀ।
ਸੱਤ ਸੌ ਪੰਜਾਹ ਕੀ?
ਸੱਤ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ, ਪੰਜ ਮੀਟਰ ਕੱਟ ਹੈ ਜੀ ਪੂਰੀ।
ਠੀਕ ਹੈ, ਠੀਕ ਹੈ।
ਬਾਰਾਂ ਰੰਗ ਆਏ ਨੇ ਜੀ ਕੁੱਲੇ 'ਚ ਹਜੇ। ਆਮ ਮਾਰਕੀਟ ਦੇ ਵਿੱਚ ਇਹੀ ਸੂਟ ਹਜ਼ਾਰ ਨੌ ਸੌ ਰੁਪਏ ਤੱਕ ਸੇਲ ਹੋ ਰਿਹਾ ਜੀ। ਰੇਟ ਦੇਣਾ ਜੀ ਕੁੱਲ ਸੱਤ ਸੌ ਪੰਜਾਹ ਰੁਪਏ ਦਾ ਜੀ।
ਇਹ ਕੁੜਤੇ ਪਜਾਮੇ ਦਾ ਕੀ ਰੇਟ ਹੈ?
ਕੁੜਤੇ ਪਜਾਮੇ ਦੀ ਆਈਟਮ ਆਪਣੇ ਲਵੇ ਜੀ ਦੋ ਸੌ ਰੁਪਏ ਤੋਂ ਸ਼ੁਰੂ ਹੋ ਰਹੀ ਹੈ ਜੀ।
ਜੀ।
ਕੱਟ ਰਹਿਣੀ ਹੈ ਜੀ ਪੂਰੀ ਪੰਜ ਮੀਟਰ ਜੀ।
ਦੋ ਸੌ ਤੋਂ?
ਹਾਂਜੀ, ਦੋ ਸੌ ਰੁਪਏ ਤੋਂ ਸ਼ੁਰੂ ਹੋ ਰਿਹਾ ਜੀ, ਜਿਹੜਾ ਆਮ ਮਾਰਕੀਟ ਦੇ ਵਿੱਚ ਢਾਈ ਸੌ ਤਿੰਨ ਸੌ ਰੁਪਏ ਸੇਲ ਹੋ ਰਿਹਾ ਜੀ। ਸੋਨੀ ਕਲੈਕਸ਼ਨ ਛਾਜਲੀ ਤੋਂ ਕੁੱਲ ਦੋ ਸੌ ਰੁਪਏ ਮਿਲੂਗਾ ਜੀ। ਬਾਕੀ ਇਹ ਤੋਂ ਉੱਚੀ ਰੇਂਜ ਦੀਆਂ ਕੁਆਲਿਟੀਆਂ ਬਹੁਤ ਨੇ ਜੀ। ਕੁੜਤੇ ਪਜਾਮੇ 'ਚ ਵਾਟਰਪ੍ਰੂਫ ਦੀ ਕੁਆਲਿਟੀ ਸਭ ਤੋਂ ਜ਼ਿਆਦਾ ਸੇਲ ਹੋ ਰਹੀ ਹੈ ਜੀ।